ਹਾਂਜੀ, ਕਿੱਦਾਂ ਸਾਰੇ? ਅੱਜ ਲੱਗੇ ਤੇ ਸਪਰੇਅ ਕਰਨ ਦੋਚੀ ਮਾਜਰੇ। ਇੱਕ ਤਾਂ ਹੁਣ ਰਸ਼ ਹੋ ਗਿਆ ਅੱਜ, ਧੁੱਪਾਂ ਨਿਕਲ ਆਈ ਨਾ, ਕੱਲ੍ਹ ਤਾਂ ਮੀਂਹ ਤਾ। ਬੰਦਾ ਇੱਕੋ ਮਿਲਿਆ, ਇੱਕ ਆਪਣਾ ਨੌਕਰ ਲਾਇਆ ਗੱਲ। ਹੁਣ ਆਏਂ ਆ, ਜਹੀ ਜੀ ਹੈਗੀ ਆ, ਕਰਨੀ ਤਾਂ ਪੈਣੀ ਆ, ਉਹੀ ਹਾਲ ਆ। ਇੱਕ ਗੱਲ ਦੀ ਸਮਝ ਨਹੀਂ ਆਉਂਦੀ ਮੈਨੂੰ ਵੀ ਜਿਹੜਾ ਹੁਣ ਲਾਗ, ਆਹ ਲਾਗ ਸਿਰਿਆਂ ਪਰ ਬੂਟਾ ਏ, ਇਹ ਵਧੀਆ ਖੜਾ ਏ, ਇਹਦਾ ਚਿੱਟੇ ਪਿੱਠ ਵਾਲਾ ਟਿੱਡਾ ਕਿੱਥੇ ਗਿਆ? ਜਿਹੜਾ ਵਿੱਚ ਆ ਉਹ ਖਾਧਾ ਪਿਆ ਐਨ, ਜਾਣੀ ਕਿ ਅੱਗੇ ਤਾਂ ਨਹੀਂ ਵਧੀ, ਜਿੱਥੇ ਜਿੱਦਣ ਦੀ ਸਪਰੇਅ ਕਰੀ ਉੱਥੇ ਹੀ ਖੜ ਗਈ। ਜਿਹੜਾ ਆਪਣੀ ਲਪੇਟ 'ਚ ਲੈ ਲਿਆ ਉਹ ਲੈ ਲਿਆ। ਜਿਵੇਂ ਹੁਣ ਆਏਂ ਵੀ ਜਿਹੜਾ ਬਚ ਗਿਆ ਉਹਦੀ ਤਾਂ ਦਵਾ ਦਾਰੂ ਕਰਨੀ ਪੈਣੀ ਆ, ਤਾਂ ਲਾਏ ਅੱਜ ਬੰਦੇ ਸਪਰੇਅ ਕਰਨ। ਆ ਦੇਖੋ ਛੌਰੇ ਮਾ ਫਰਕ ਦੇਖੋ, ਜਿੱਥੇ ਤੱਕ ਛੌਰਾ ਐਨ ਫੁੱਲ ਵਧੀਆ ਦਾਣਾ ਖੜਾ ਐ, ਨਿਕਲਿਆ ਵਾ ਐਨ, ਔਰ ਕੋਈ ਇੱਕ ਵੀ ਬੌਨਾ ਰੋਗ ਨਹੀਂ ਹੈਗਾ ਜਿੱਥੇ ਜਿੱਥੇ ਆ ਇਹਦੀ ਅੰਬ ਦੀ ਛਾਵਾਂ ਏ। ਇਹ ਵੀ ਕਾਰਨ ਹੈ ਇੱਕ ਸ਼ਾਇਦ ਵੀ ਧੁੱਪ ਕੋਈ ਹੈ ਕੋਈ, ਜਾਣੀ ਕਿ ਆਹ ਦੇਖੋ, ਉਹ ਦੇਖੋ ਜਿੱਥੇ ਤੱਕ ਉਹ ਆ ਨਾ, ਮੈਂ ਅੱਗੇ ਵੀਡੀਓ ਪਾਈ ਤੀ, ਅੱਜ ਫੇਰ ਪਾਉਣ ਲੱਗਾ। ਦੇਖੋ ਐਨ ਫੁੱਲ ਬਟਾ ਫੁੱਲ ਨਿਸਰੀ ਹੋਈ ਆ, ਐਨ ਦਾਣਾ ਵਧੀਆ। ਜਿੱਕਣਾ ਨਾ ਸਿਆਣੇ ਕਹਿੰਦੇ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਦਾਂ ਹੀ ਐਤਕੀ ਧਾਨ ਔਖੀ ਸਿਰੇ ਚੜ੍ਹਨਗੇ। ਅੱਜ ਫਿਰ ਹੁਣ ਨਿਸਾਰੇ ਪਰ ਆ ਗਈ ਆ, ਨਿਸਰਨ ਲੱਗ ਗਈ, ਯਾਨੀ ਕਿ ਤੀਹ ਪਰਸੈਂਟ ਨਿਸਰਿਆ ਇਹ ਛੱਬੀ। ਇਹਦੇ ਪਰ ਹੁਣ fungicide ਤੇ ਆਪਣਾ ਤੇਲੇ ਦੀ ਤੇ ਟਿੱਡੇ ਵਾਲੀ ਲੱਗੇ ਮੈਂ ਕਰਨ ਅੱਜ ਸਪਰੇਅ। ਮੌਸਮ ਦੀ ਤਾਂ ਹੈਗੀ ਗੜਬੜੀ, ਉਹ ਦਵਾਈ ਆਪਾਂ ਨੇ ਕਿੱਲੇ ਕਿੱਲੇ ਦੀ ਰਲਾਈ ਆ। ਜਿੱਦਾਂ ਮੌਸਮ ਜੇ ਸਹੀ ਰਿਹਾ ਤਾਂ ਗਾਹਾਂ ਕਰ ਲੂੰਗੇ, ਨਹੀਂ ਠੱਪ ਆ ਕੰਮ। ਬੰਦੇ ਨੂੰ ਸਿਖਾ ਦਈਏ ਕੰਮ। ਲੈ ਮੈਂ ਕਰਦਾ ਹੈਲਪ, ਲੈ ਪਾ, ਸਿੱਧਾ ਕਰਕੇ ਪਾ, ਛੱਡ ਦੇ ਤੂੰ ਇਹਨੂੰ, ਛੱਡ ਦੇ। ਸਿੱਧਾ ਕਰ, ਹਾਂ ਸਿੱਧਾ ਕਰ। ਹਾਂਜੀ, ਇੱਕ ਨਾ ਤੁਹਾਨੂੰ ਹੋਰ ਸੱਦਾ ਦੇਣਾ ਹੈ। ਸਾਡੇ ਪਿੰਡ ਸਰਪੰਚ ਬਲਦੇਵ ਸਿੰਘ ਵੱਲੋਂ ਤੇ ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਜੋ ਗੁੱਗਾ ਮਾੜੀ ਦਾ ਮੇਲਾ ਹੈ ਨਾ ਇਕੱਤੀ ਅਗਸਤ ਤੇ ਇੱਕ ਸਤੰਬਰ ਦਾ, ਉਸ ਦੇ ਸੰਬੰਧ ਵਿੱਚ ਕੁਸ਼ਤੀ ਦੰਗਲ ਕਰਾਇਆ ਜਾਣਾ। ਸਾਰੇ ਇਲਾਕੇ ਨੂੰ ਬੇਨਤੀ ਆ ਵੀ ਇੱਕ ਸਤੰਬਰ ਲਗਭਗ ਤਿੰਨ ਕੁ ਵਜੇ ਕੁਸ਼ਤੀਆਂ ਸਟਾਰਟ ਹੋ ਜਾਣੀਆਂ। ਸਾਰਿਆਂ ਨੂੰ ਬੇਨਤੀ ਵੀ ਹੁੰਮ ਹੁਮਾ ਕੇ ਪਹੁੰਚਿਓ ਜਰੂਰ ਤੇ ਕੁਸ਼ਤੀਆਂ ਦਾ ਆਨੰਦ ਮਾਣਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।